ਹਰੀਕੇ ਵਿਖੇ ਚੱਲਣ ਵਾਲੀ ਪਾਣੀ ਵਾਲੀ ਬੱਸ ਦਾ ਟਰਾਇਲ ਅੱਜ ਵੀ ਨਹੀਂ ਹੋ ਸਕਿਆ। ਹਾਲਾਂਕਿ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਇਸ ਦਾ ਟਰਾਇਲ ਕੱਲ੍ਹ ਕੀਤਾ ਜਾਣਾ ਸੀ ਔਰ ਅੱਜ ਵੀ ਸਾਰੇ ਜੋ ਅਧਿਕਾਰੀ ਨੇ ਉਹ ਮੌਕੇ ਤੇ ਪਹੁੰਚੇ ਸਨ, ਪਰ ਜੋ ਐਕਸਪਰਟ ਨੇ ਉਹਨਾਂ ਵੱਲੋਂ ਇੱਥੇ ਮੌਕੇ ਤੇ ਪਹੁੰਚ ਕੇ ਪੂਰਾ ਜੋ ਰੂਟ ਹੈ ਇਸ ਬੱਸ ਦਾ ਉਸ ਦੀ ਰੈਕੀ ਕੀਤੀ ਗਈ, ਪਰ ਇਹ ਦੱਸਿਆ ਜਾ ਰਿਹਾ ਕਿ ਪਾਣੀ ਦਾ ਪੱਧਰ ਘੱਟ ਹੋਣ ਕਰਕੇ ਇਸ ਦਾ ਟਰਾਇਲ ਜੋ ਹੈ ਉਹ ਅੱਜ ਸੰਭਵ ਨਹੀਂ ਹੈ, ਇਸ ਕਰਕੇ ਇਸ ਨੂੰ ਕੱਲ੍ਹ ਤੱਕ ਟਾਲ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਜੋ ਬੱਸ ਹੈ ਉਹ ਬਿਲਕੁਲ ਹਰੀਕੇ ਉਸ ਰੈਂਪ ਦੇ ਕੋਲ ਖੜੀ ਕਰ ਦਿੱਤੀ ਗਈ ਸੀ ਜਿੱਥੋਂ ਇਸ ਨੂੰ ਪਾਣੀ ਦੇ ਵਿੱਚ ਉਤਾਰਿਆ ਜਾਣਾ ਸੀ, ਪਰ ਪਾਣੀ ਦਾ ਪੱਧਰ ਘੱਟ ਹੋਣ ਕਰਕੇ ਇਸ ਨੂੰ ਟਾਲ ਦਿੱਤਾ ਗਿਆ। ਹੁਣ ਜੋ ਟੂਰਿਜ਼ਮ ਵਿਭਾਗ ਦੇ ਡਾਇਰੈਕਟਰ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਕੱਲ੍ਹ ਬਾਰਾਂ ਤੋਂ ਦੋ ਵਜੇ ਦੇ ਵਿੱਚ ਇਸ ਦਾ ਟਰਾਇਲ ਜੋ ਹੈ ਉਹ ਲਿਆ ਜਾਏਗਾ ਔਰ ਕੱਲ੍ਹ ਤੱਕ ਪਾਣੀ ਦਾ ਪੱਧਰ ਵੀ ਪੂਰਾ ਹੋਣ ਦੀ ਆਸ ਹੈ। ਔਰ ਬਾਰਾਂ ਤਰੀਕ ਨੂੰ ਜੋ ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਬਾਰਾਂ ਨੂੰ ਇਸ ਦਾ ਰਸਮੀ ਤੌਰ ਤੇ ਜੋ ਉਦਘਾਟਨ ਹੈ ਉਹ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਵੱਲੋਂ ਕੀਤਾ ਜਾਣਾ, ਕਿਉਂਕਿ ਉਹਨਾਂ ਦਾ ਇੱਕ ਡ੍ਰੀਮ ਪ੍ਰੋਜੈਕਟ ਸੀ ਔਰ ਉਹਨਾਂ ਵੱਲੋਂ ਕਈ ਵਾਰ ਰੈਲੀਆਂ ਦੇ ਵਿੱਚ ਇਸ ਬਾਰੇ ਐਲਾਨ ਕੀਤਾ ਗਿਆ ਸੀ ਕਿ ਇਹ ਬੱਸ ਜੋ ਹੈ ਅੰਮ੍ਰਿਤਸਰ ਆਉਣ ਵਾਲੇ ਸੈਲਾਨੀਆਂ ਦੇ ਲਈ ਖਾਸ ਇੱਕ ਖਿੱਚ ਦਾ ਕੇਂਦਰ ਬਣੇਗੀ। ਔਰ ਇਸੇ ਨੂੰ ਦੇਖਣ ਲਈ ਪੂਰਾ ਮੀਡੀਆ ਜੋ ਇੱਥੇ ਅੱਜ ਮੌਜੂਦ ਸੀ ਔਰ ਅਧਿਕਾਰੀ ਵੀ ਕਈ ਜੋ ਵੱਖ-ਵੱਖ ਡਿਪਾਰਟਮੈਂਟ ਨੇ ਜੋ ਇਸ ਦੇ ਨਾਲ ਸੰਬੰਧਿਤ ਉਹ ਵੀ ਇੱਥੇ ਪਹੁੰਚੇ ਸਨ ਔਰ ਉਹਨਾਂ ਦਾ ਕਹਿਣਾ ਸੀ ਕਿ ਇਸ ਬੱਸ ਦਾ ਟਰਾਇਲ ਜੋ ਫਾਈਨਲ ਟਰਾਇਲ ਹੈ ਉਹ ਅੱਜ ਕੀਤਾ ਜਾਏਗਾ, ਪਰ ਉਸ ਨੂੰ ਟਾਲਣ ਪਿੱਛੇ ਜਿਸ ਤਰ੍ਹਾਂ ਮੈਂ ਦੱਸਿਆ ਕਿ ਕਾਰਨ ਇਹ ਕਿਹਾ ਜਾ ਰਿਹਾ ਕਿ ਪਾਣੀ ਦਾ ਲੈਵਲ ਘੱਟ ਹੈ ਔਰ ਕੱਲ੍ਹ ਇਸ ਦਾ ਟਰਾਇਲ ਜੋ ਹੈ ਉਹ ਹਰ ਹਾਲਤ ਦੇ ਵਿੱਚ ਮੁਕੰਮਲ ਕਰਨ ਦੀ ਉਮੀਦ ਹੈ। ਇਸ ਲਈ ਕੱਲ੍ਹ ਤੱਕ ਜੋ ਹੈ ਲੋਕਾਂ ਨੂੰ ਇੰਤਜ਼ਾਰ ਕਰਨਾ ਪਵੇਗਾ ਕਿ ਜੇਕਰ ਇਸ ਦਾ ਟਰਾਇਲ ਜੋ ਹੈ ਕਾਮਯਾਬ ਹੁੰਦਾ ਹੈ ਤਾਂ ਬਾਰਾਂ ਤਾਰੀਖ ਨੂੰ ਇਸ ਬੱਸ ਨੂੰ ਜੋ ਲੋਕ, ਜੋ ਸੈਲਾਨੀ ਪੂਰੇ ਦੇਸ਼ ਜਾਂ ਵਿਦੇਸ਼ਾਂ ਤੋਂ ਅੰਮ੍ਰਿਤਸਰ ਆਉਂਦੇ ਨੇ ਉਹ ਇਸ ਬੱਸ ਦੇ ਵਿੱਚ ਬੈਠ ਕੇ ਸਫ਼ਰ ਕਰ ਸਕਣਗੇ। ਰਾਜੀਵ ਸ਼ਰਮਾ, ABP Sanjha, ਹਰੀਕੇ।